ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਮੇਰੇ ਨਾਲ ਹੈ ਗੁਰਵੰਸ਼ਪਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਗੁਰਵੰਸ਼ਪਾਲ ਦੇ ਪਿੰਡ ਤੋਂ ਖਰੀਦੇ ਹਾਂ ਕਬੂਤਰ। ਆਪਾਂ ਤੁਹਾਨੂੰ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂਗੇ। ਵਲੋਗ ਵਿੱਚ ਆਪਣੇ ਤੱਕ ਐਂਡ ਤੱਕ ਬਣੇ ਰਹੋ। ਤੇ ਚੱਲਦੇ ਹਾਂ ਹੁਣ ਕਬੂਤਰ ਲੈਣ। ਆਪਾਂ ਪਹੁੰਚ ਗਏ ਜਿਹੜੇ ਮੁੰਡੇ ਤੋਂ ਆਪਾਂ ਕਬੂਤਰ ਲੈਤੇ ਆ। ਇਸ ਮੁੰਡੇ ਤੋਂ ਆਪਾਂ ਕਬੂਤਰ ਲੈਤੇ ਆ। ਕਿੰਨੇ ਕਬੂਤਰ ਰੱਖੇ ਆ?
ਮੇਰੇ ਕੋਲ ਛੇ ਨੇ ਜੀ ਭਾਈ।
ਨਾ ਨਾ ਦੱਸ ਦੇ।
ਜਸਕੀਰਤ ਸਿੰਘ ਜੀ, ਪਿੰਡ ਮਗਰ ਜੀ।
ਇਸ ਮੁੰਡੇ ਦਾ ਆਪਾਂ ਕਬੂਤਰ ਲੈਤੇ ਆ ਤੇ ਆਪਣੇ ਨਾਲ ਗੁਰਵੰਸ਼ ਆਇਆ ਹੋਇਆ ਸੀਗਾ। ਤੇ ਕਬੂਤਰਾਂ ਦਾ ਵੀ ਤੁਹਾਨੂੰ ਸ਼ੌਂਕ ਕਰਵਾਉਂਦੇ ਆ। ਚਲੋ ਜੀ, ਕਰਵਾਈਏ ਤੁਹਾਨੂੰ ਸ਼ੌਂਕ ਕਬੂਤਰਾਂ ਦਾ। ਤਾਂ ਮਿੱਤਰੋ, ਇੱਕ ਆਪਾਂ ਇਹ ਕਬੂਤਰੀ ਲਈ ਹੈ ਇਸ ਬਾਈ ਤੋਂ ਤੇ ਆਪਾਂ ਦਿਖਾਉਂਦੇ ਆ ਤੁਹਾਨੂੰ। ਖੱਟੀਆਂ ਅੱਖਾਂ ਦੀ ਕਾਲੀ ਨੋਕ ਦੀ ਕਬੂਤਰੀ ਹੈ। ਕਰੋ ਸ਼ੌਕ ਤੁਸੀਂ। ਤੇ ਇਹ ਕਬੂਤਰੀ ਕੈਚ ਕੀਤੀ ਹੋਈ ਹੈ। ਤੇ ਬਾਕੀ ਦੇ ਕਬੂਤਰ ਵੀ ਦਿਖਾਉਂਦੇ ਆ ਤੁਹਾਨੂੰ। ਕਬੂਤਰੀ ਲਿੱਤੀ ਹੈ ਕਾਲੀ ਨੋਕ ਦੀ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈ, ਲਾਲ ਚੀਨੀ ਕਬੂਤਰੀ ਹੈ। ਪੱਲਿਆਂ ਦਾ ਕਰੋ ਤੁਸੀਂ ਸ਼ੌਂਕ। ਫੰਗ ਝਾੜ 'ਚ ਕਬੂਤਰ ਆਏ ਹੋਏ ਨੇ। ਤੇ ਲਾਲ ਚੀਨੀ ਚਿੱਟੀਆਂ ਅੱਖਾਂ ਦੀ ਕਬੂਤਰੀ ਹੈ ਕਾਲੀ ਨੋਕ ਦੀ। ਇਹਦੇ ਨਰ ਦਾ ਵੀ ਸ਼ੌਂਕ ਕਰਾਉਂਦੇ ਆ ਤੁਹਾਨੂੰ, ਰੋਕ ਦੇ। ਤੇ ਮਿੱਤਰੋ, ਇਹ ਉਸ ਕਬੂਤਰੀ ਦਾ ਨਰ ਹੈ, ਕਾਲੀ ਨੋਕ ਦਾ, ਚਿੱਟੀਆਂ ਅੱਖਾਂ ਦਾ ਕਬੂਤਰ ਹੈ। ਤੇ ਨਰ ਦੇ ਪੱਲਿਆਂ ਦਾ ਕਰੋ ਤੁਸੀਂ ਸ਼ੌਂਕ। ਤੇ ਆ ਸਾਰੇ ਕਬੂਤਰ ਬਾਈ ਕੋਲ ਉੱਡਦੇ ਸੀਗੇ, ਆਪਾਂ ਸਵੇਰੇ ਉੱਡਦੇ ਦੇਖੇ ਸੀਗੇ ਤੇ ਹੁਣ ਆਪਾਂ ਸ਼ਾਮ ਨੂੰ ਕਬੂਤਰ ਲੈਣ ਆਏ ਆ। ਤੇ ਇੱਕ ਇਹਨਾਂ ਦਾ ਪੱਠਾ ਜਿਹੜਾ ਇਸ ਵਾਰ ਦਾ ਕੱਢਿਆ ਹੋਇਆ, ਆਪਾਂ ਉਹਦਾ ਵੀ ਸ਼ੌਂਕ ਕਰਾਉਂਦੇ ਆ, ਰੋਕ ਦੇ। ਤੇ ਮਿੱਤਰੋ, ਇਹ ਉਸ ਜੋੜੇ ਦਾ ਬੱਚਾ ਕੱਢਿਆ ਹੋਇਆ, ਸਿਆਖੀ ਅੱਖ ਦਾ ਪੱਠਾ ਇਹ, ਤੇ ਮੋਮੀਆਂ ਨੋਕ ਦਾ ਪੱਠਾ। ਪੱਲਿਆਂ ਦਾ ਕਰੋ ਤੁਸੀਂ ਸ਼ੌਂਕ। ਤੇ ਦੋ ਕਬੂਤਰਾਂ ਦਾ ਸ਼ੌਂਕ ਆਪਾਂ ਤੁਹਾਨੂੰ ਕਰਵਾਉਂਦੇ ਆ, ਉਹ ਇਸ ਟਾਈਮ ਉੱਡ ਰਹੇ ਨੇ। ਜਦੋਂ ਉਤਰ ਗਏ ਆਪਾਂ ਉਹਨਾਂ ਦਾ ਵੀ ਸ਼ੌਂਕ ਕਰਵਾ ਦਾਂਗੇ। ਮਿੱਤਰੋ, ਆਪਾਂ ਨੂੰ ਹੋ ਗਈ ਸੀਗੀ ਰਾਤ, ਸਾਰੇ ਕਬੂਤਰ ਆਪਾਂ ਫੜ ਕੇ ਪਾ ਲਏ ਜਾਲ ਦੇ ਵਿੱਚ। ਹੁਣ ਲੈ ਕੇ ਚੱਲਦੇ ਆ ਇਹਨਾਂ ਨੂੰ ਘਰ। ਤੇ ਪਹੁੰਚ ਗਏ ਮਿੱਤਰੋ ਆਪਾਂ ਆਪਣੀ ਛੱਤ ਤੇ, ਸਾਰੇ ਕਬੂਤਰ ਲੈ ਆਏ। ਜਿੰਨੇ ਵੀ ਕਬੂਤਰ ਬਾਈ ਦੇ ਖੁੱਡੇ 'ਚ ਸੀਗੇ ਆਪਾਂ ਸਾਰੇ ਲੈ ਆਏ। ਸਾਰੇ ਕਬੂਤਰ ਆਪਾਂ ਨੇ ਉਡਾ ਕੇ ਚੈੱਕ ਕਰਕੇ ਲਿੱਤੇ ਆ। ਤੇ ਪਹੁੰਚ ਗਏ ਆਪਾਂ ਹੁਣ ਆਪਣੀ ਛੱਤ ਤੇ। ਇਸ ਖੁੱਡੇ ਦੇ ਵਿੱਚ ਆਪਾਂ ਛੱਡਾਂਗੇ ਆਪਣੇ ਕਬੂਤਰਾਂ ਨੂੰ ਤੇ ਸਵੇਰੇ ਕਰਾਵਾਂਗੇ ਸਾ ਇਹਨਾਂ ਸਾਰੇ ਕਬੂਤਰਾਂ ਦਾ ਸ਼ੌਂਕ। ਹਾਂਜੀ ਮਿੱਤਰੋ, ਅੱਜ ਆ ਦੂਜਾ ਦਿਨ ਤੇ ਆਪਾਂ ਜਿਹੜੇ ਰਾਤ ਕਬੂਤਰ ਲਿਆਏ ਸੀਗੇ, ਹਨੇਰਾ ਹੋਣ ਕਾਰਨ ਆਪਾਂ ਉਹਨਾਂ ਦਾ ਸ਼ੌਂਕ ਨਹੀਂ ਕਰਵਾ ਸਕੇ। ਹੁਣ ਆਪਾਂ ਸ਼ੌਂਕ ਕਰਵਾਵਾਂਗੇ ਤੇ ਨਾਲੇ ਆਪਣੇ ਕੋਲ ਸੇਲ ਵਾਲੇ ਕਬੂਤਰ ਵੀ ਪਏ ਆ, ਉਹਨਾਂ ਦਾ ਵੀ ਤੁਹਾਨੂੰ ਵੀਡੀਓ 'ਚ ਸ਼ੌਂਕ ਕਰਾਵਾਂਗੇ। ਆਹ ਕਰੋ ਚੈੱਕ, ਖੱਟੀਆਂ ਅੱਖਾਂ ਦਾ ਲਾਲ ਡੱਬਾ ਨਰ ਹੈ, ਕਾਲੀ ਨੋਕ ਦਾ। ਤੇ ਇਹ ਸਾਰੇ ਕਬੂਤਰ ਆਪਾਂ ਨੇ ਉਡਾ ਕੇ ਚੈੱਕ ਕਰਕੇ ਲਿੱਤੇ ਸੀਗੇ। ਤੇ ਪੱਲੇ ਜਿਹੜੇ ਆਪਾਂ ਇਹਦੇ ਬੰਨ੍ਹ ਲਏ ਸੀਗੇ।
ਇਹਦੇ ਨਾਲ ਦੀ ਕਬੂਤਰੀ ਦਾ ਸ਼ੌਂਕ ਕਰਵਾਉਂਦੇ ਹਾਂ। ਤੇ ਮਿੱਤਰੋ, ਦੂਜੇ ਨੰਬਰ 'ਤੇ ਕਰੋ ਇਸ ਕਬੂਤਰੀ ਦਾ ਸ਼ੌਂਕ। ਕਾਲੀ ਨੋਕ ਦੀ, ਖੱਟੀਆਂ ਅੱਖਾਂ ਦੀ ਇਹ ਕਬੂਤਰੀ ਹੈ ਤੇ ਇਹ ਆਪਾਂ ਉੱਥੇ ਹੀ ਕੈਚ ਕਰ ਲਈ ਸੀਗੀ ਰਾਤ। ਪਿਓਰ ਮਲਵਈ ਕਬੂਤਰੀ ਹੈ ਮਿੱਤਰੋ, ਕਾਲੀ ਨੋਕ ਦੀ, ਖੱਟੀਆਂ ਅੱਖਾਂ ਦੀ। ਤੇ ਬਾਕੀ ਕਬੂਤਰਾਂ ਦਾ ਵੀ ਆਪਾਂ ਤੁਹਾਨੂੰ ਸ਼ੌਂਕ ਕਰਵਾਉਂਦੇ ਹਾਂ। ਤੇ ਮਿੱਤਰੋ, ਇੱਕ ਆਪਾਂ ਇਹ ਪੱਠਾ ਲਿਆਂਦਾ ਸੀਗਾ ਕਾਲੀਆਂ ਅੱਖਾਂ ਦਾ, ਇਸ ਦੇ ਮਾਂ-ਬਾਪ ਵੀ ਆਪਣੇ ਕੋਲ ਹੈ। ਕਰੋ ਸ਼ੌਂਕ ਅੱਖਾਂ ਦਾ ਬੱਚੇ ਦੀਆਂ। ਮੋਮੀਆਂ ਨੋਕ ਦਾ, ਮੋਮੀਆਂ ਪੰਜਿਆਂ ਦਾ ਪੱਠਾ ਇਹ ਆਪਾਂ ਰਾਤ ਲੈ ਕੇ ਆਏ ਹਾਂ। ਤੇ ਪੱਲਿਆਂ ਦਾ ਸ਼ੌਂਕ ਕਰੋ ਤੁਸੀਂ। ਤੇ ਮਿੱਤਰੋ, ਅਗਲੇ ਨੰਬਰ 'ਤੇ ਕਰੋ ਇਸ ਪੱਠੇ ਦਾ ਸ਼ੌਂਕ। ਕਾਲੀ ਨੋਕ ਦਾ, ਬਿਲਕੁਲ ਕਾਲੀ ਨੋਕ ਦਾ, ਚਿੱਟੀਆਂ ਅੱਖਾਂ ਦਾ ਪੱਠਾ, ਲਾਲ ਚੀਨਾ ਪੱਠਾ। ਤੇ ਪੱਲਿਆਂ ਦਾ ਕਰੋ ਸ਼ੌਂਕ। ਸੱਤਵੀਂ ਕਲੀ ਦਾ ਪੱਠਾ, ਲਾਲ ਚੀਨਾ ਪੱਠਾ ਏ, ਸੱਤਵੀਂ ਕਲੀ ਦਾ ਬੱਚਾ ਹਲੇ, ਕਾਲੀ ਨੋਕ ਦਾ, ਚਿੱਟੀਆਂ ਅੱਖਾਂ ਦਾ ਪੱਠਾ। ਅਗਲੇ ਨੰਬਰ 'ਤੇ ਇਹ ਨਰ ਆ ਗਿਆ ਵੀਰੋ। ਇਹ ਵੱਡਾ ਨਰ ਹੈ, ਕਾਲੀ ਨੋਕ ਦਾ, ਚਿੱਟੀਆਂ ਅੱਖਾਂ ਦਾ, ਬਿਲਕੁਲ ਸਾਫ਼ ਚਿੱਟਾ ਕਬੂਤਰ ਹੈ, ਚਿੱਟੀਆਂ ਅੱਖਾਂ ਦਾ, ਕਾਲੀ ਨੋਕ ਦਾ। ਤੇ ਪੱਲਿਆਂ ਦਾ ਕਰੋ ਸ਼ੌਂਕ। ਕਾਲੀ ਨੋਕ ਦਾ, ਚਿੱਟੀਆਂ ਅੱਖਾਂ ਦਾ ਨਰ ਹੈ। ਇਸ ਦੀ ਕਬੂਤਰੀ ਦਾ ਵੀ ਆਪਾਂ ਤੁਹਾਨੂੰ ਸ਼ੌਂਕ ਕਰਵਾਉਂਦੇ ਹਾਂ ਵੀਡੀਓ ਦੇ ਵਿੱਚ। ਤੇ ਮਿੱਤਰੋ, ਅਗਲੇ ਨੰਬਰ 'ਤੇ ਆ ਗਈ ਇਹ ਲਾਲ ਚੀਨੀ ਕਬੂਤਰੀ ਤੇ ਕਾਲੀ ਨੋਕ ਦੀ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈ। ਤੇ ਇਹ ਵੀ ਆਪਾਂ ਰਾਤ ਕੈਚ ਕਰ ਲਈ ਸੀਗੀ। ਸਾਰੇ ਕਬੂਤਰ ਬਾਈ ਕੋਲ ਫਰਦ ਸੀਗੇ ਤੇ ਆਪਾਂ ਕੈਚ ਕਰ ਲਏ ਸੀਗੇ। ਦੋ ਤਿੰਨ ਕਬੂਤਰ ਆਪਾਂ ਕੈਚ ਕੀਤੇ ਆ ਤੇ ਬਾਕੀ ਆਪਣੇ ਕੋਲ ਵੀ ਫਰਦ ਬੈਠੇ ਨੇ ਹਲੇ। ਤੇ ਲਾਲ ਚੀਨੀ ਕਬੂਤਰੀ ਹੈ, ਚਿੱਟੀਆਂ ਅੱਖਾਂ ਦੀ, ਕਾਲੀ ਨੋਕ ਦੀ। ਜਿਹੜੇ ਆਪਾਂ ਪਹਿਲਾਂ ਪੱਠੇ ਦਿਖਾਏ ਸੀਗੇ, ਉਹ ਇਸ ਜੋੜੇ ਦੇ ਬੱਚੇ ਆ। ਤੇ ਮਿੱਤਰੋ, ਇੱਕ ਆਪਾਂ ਇਹ ਕਬੂਤਰੀ ਲਈ ਸੀਗੀ ਬਾਈ ਤੋਂ ਥੋੜ੍ਹੇ ਦਿਨ ਪਹਿਲਾਂ ਤੇ ਇਹ ਆਪਾਂ ਕਿਤੇ ਹੋਰ ਤੋਂ ਲਿਆਂਦੀ ਸੀਗੀ। ਤੇ ਇਸ ਕਬੂਤਰੀ ਦੇ ਕਰੋ ਅੱਖਾਂ ਦਾ ਸ਼ੌਂਕ। ਜੌਨਸਰੀ, ਕਾਲੀ ਨੋਕ ਦੀ, ਚਿੱਟੀਆਂ ਅੱਖਾਂ ਦੀ ਕਬੂਤਰੀ ਹੈ। ਕਾਲੀ ਪੂੰਛ ਦੀ ਕਬੂਤਰੀ ਹੈ ਇਹ, ਕਲਦੂਮੇ ਕਬੂਤਰਾਂ। ਤੇ ਇਹ ਵੀ ਆਪਾਂ ਕੈਚ ਕੀਤੀ ਸੀ। ਜੌਨਸਰੀ ਚਿੱਟੀਆਂ ਅੱਖਾਂ ਦੀ ਕਬੂਤਰੀ ਹੈ।